ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਡੀਆਈਜੀ ਜਲੰਧਰ ਰੇਂਜ ਪਹੁੰਚੇ ਹੁਸ਼ਿਆਰ ਤੋਂ ਅਤੇ ਅਲੱਗ-ਅਲੱਗ ਥਾਵਾਂ 'ਤੇ ਕੀਤੀ ਗਈ ਰੇ ਜਿਹੜਾ ਇਹ ਕਾਜ ਜਿੰਨੇ ਮੋਟ ਸਪੌਟਸ ਹੈਗੇ ਜਿਹੜੇ ਚੱਲਦੇ ਨੇ ਉਹ ਐਸਐਸਪੀ 44 ਸੁਖਿੰਦਰ ਲੰਬਾ ਜੀ ਇਹਨਾਂ ਨੇ ਆਪਣੀ ਟੀਮ ਦੇ ਨਾਲ ਸਾਰੀ ਪਲੈਨਿੰਗ ਕਰਕੇ ਔਰ ਉਹ ਜਿਹੜੇ ਹੌਟਸਪੌਟਸ ਆ ਜਿੱਥੇ ਨਸ਼ੇ ਦਾ ਚਾਰਾ ਜਿਹੜਾ ਹੈਗਾ ਵਾ ਚੱਲ ਰਿਹਾ ਜਿੱਥੇ ਜਿਆਦਾ ਵਿਕਦਾ ਔਰ ਜਿਹੜੇ ਪੁਆਇੰਟਸ ਆ ਆਫ ਸੇਲ ਹੈਗੇ ਆ ਜਿੱਥੇ ਸੂਟੀ ਮਾਤਰਾ ਤੇ ਜਾ ਕੇ ਪੱਟਿਆਂ ਦੇ ਹੱਥ ਦੇ ਉੱਤੇ ਜਿਹੜਾ ਹੈਗਾ ਵਾ ਪੱਟਾ ਤਾਂ ਇਹ ਛੋਟੀ ਮਾਤਰਾ ਦੇ ਬੱਚਿਆਂ ਨੂੰ ਜਾਂ ਜਿਹੜੇ ਯੰਗ ਆ ਸਾਡੇ ਇਹਨਾਂ ਰੈਕਸ਼ਨ ਉਹਨਾਂ ਨੂੰ ਚੱਕਾ ਦਿੱਤਾ ਜਾਂਦਾ ਉਹ ਸਾਰੇ ਜਿਹੜੇ ਆ ਸਪੋਰਟਸ ਨੂੰ ਆਡੈਂਟੀਫਾਈ ਕਰਕੇ ਉਹਨਾਂ ਦਾ ਸਰਚ ਕੀਤੀ ਜਾ ਰਹੀ ਹੈ ਔਰ ਜਿਹੜੇ ਬਿਗ ਫੇਸ ਸੀਗੇ ਜਿਹੜੇ ਨਸ਼ੇ ਦੇ ਸਮਗਲਰ ਸੀ ਉਹ ਜੰਨੀਆਂ ਵੀ ਇਹਨਾਂ ਦੀਆਂ ਲਿਸਟਾਂ ਸੀ ਕੋਈ 111 12 ਦੇ ਕਰੀਬ ਡਿਸਟ੍ਰਿਕਟ ਦੇ ਹੈਗੇ ਜਿਹੜਾ ਨੇ ਇਹਨਾਂ ਦਾ ਆਡੈਂਟੀਫਾਈ ਕੀਤੀ ਜਿਹੜੇ ਸਜ਼ਾ ਜਾਪਤਾ ਵੀ ਨਹੀਂ ਔਰ ਜਿਹੜੇ ਉਹਨ ਜਿਹੜੇ ਹੈਗੇ ਆ ਉਹ ਜ਼ਮਾਨਤਾਂ ਦੇ ਬਾਹਰ ਆਏ ਆ ਉਹਨਾਂ ਦੀਆਂ ਐਕਟੀਵਿਟੀਜ਼ ਨੂੰ ਖੱਲ ਪਾਉਣੀ ਉਹਨਾਂ ਨੂੰ ਭਜਾਉਣ ਵਾਸਤੇ ਤਾਂ ਕਿ ਉਹਨਾਂ ਦੇ ਪੈਰ ਨਾ ਲੱਗਣ ਇਹਨਾਂ ਨੂੰ ਆਪ ਵੀ ਕਹੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਵਾ ਪੂਰਾ ਭਜਾਇਆ ਜਾਵੇ ਉਹਨਾਂ ਨੂੰ ਬਿਲਕੁਲ ਬੈਠਣ ਦਾ ਦਿੱਤਾ ਜਾਵੇ ਤਾਂ ਜੋ ਠੀਕ ਕੇ ਬੈਟਰੀ ਤੋਂ ਦੇ ਨੂੰ ਫੇਰ ਅੰਜਾਮ ਨਾ ਦੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਬਾਕੀ ਦੇ ਜਿੰਨੇ ਵੀ ਹੌਟਸਪੌਟਸ ਆ ਉੱਥੇ ਸਭ ਚਪੇ ਚੱਲ ਰਹੇ ਆ 11 ਥਾਵਾਂ ਦੇ ਉੱਤੇ ਚੱਲ ਰਿਹਾ ਹਸ਼ਰਪੁਰ ਡਿਸਟ੍ਰਿਕਟ ਦੇ ਵਿੱਚ ਐਸਐਸਪੀ ਹਸ਼ਰਪੁਰ ਨੂੰ ਖੁਦ ਲੀਡ ਕਰ ਰਹੇ ਆ ਮੈਂ ਇਹ ਸਾਰੇ ਆਪਰੇਸ਼ਨ ਨੂੰ ਇਹਨਾਂ ਦੇ ਜਿਹੜਾ ਚੱਲ ਰਿਹਾ ਉਹਨੂੰ ਸੁਪਰਵਾਈਜ਼ ਕਰਨ ਲਈ ਅੱਜ ਆਪ ਖੁਦ ਇੱਥੇ ਆਇਆ ਲੋਕਾਂ ਨਾਲ ਮਿਲੇ ਆ ਲੋਕਾਂ ਨਾਲ ਗੱਲਬਾਤ ਕੀਤੀ ਆ ਜਿਹੜਾ ਘੰਟਾ ਘਰ ਹਸ਼ਰਪੁਰ ਦਾ ਏਰੀਆ ਹੈਗਾ ਜਿੱਥੇ ਇੱਕ ਕਾਸੋ ਦਾ ਇਹ ਟਾਰਗੇਟ ਆਪਰੇਸ਼ਨ ਇੱਥੇ ਵੀ ਚੱਲ ਰਿਹਾ ਉਹਨਾਂ ਨਾਲ ਗੱਲਬਾਤ ਕੀਤੀ ਆ ਲੋਕਾਂ ਤੋਂ ਜਿਹੜੀ ਫੀਡਬੈਕ ਉਦੇ ਤੇ ਅਸੀਂ ਵਰਕਆਊਟ ਸਰ ਸਾਲਾ ਸਾਲਾ ਤੋਂ ਦੇਖਿਆ ਆ ਰਹੇ ਹਾਂ ਜਿਵੇਂ ਕਿ ਇਹਦੇ ਤੱਕ ਜੀ ਹੁਣ ਪਹੁੰਚ ਆਏ ਹੋ ਲੇਕਿਨ ਅਖੀਰ ਤੋਂ ਸਰੀਰ ਬਾਰੇ ਤਕਨੀਕੀਆ ਹੋਰ ਹਰ ਕਿਸੇ ਕਸੂਦੇ ਚੱਲਦੇ ਇਥੇ ਪਹੁੰਚੋ ਲੱਗਾ ਕਿ ਆਲ ਵਾਲੇ ਟਾਈਮ ਤੇ ਇਸ ਕੋਸ਼ਿਸ਼ ਤਰੀਕੀ ਟ੍ਰੇਨਿੰਗ ਹੋਏਗੀ ਜਿਹੜਾ ਕਸੂਦਾ ਪ੍ਰਭਾਵ ਹੋਊਗਾ ਐਸਐਸਪੀ ਸ਼ਾ ਫੋਰੋਨਨ ਨੇ ਦੋ ਤਿੰਨ ਚਾਰ ਦਿਨ ਤੋਂ ਪਹਿਲਾਂ ਸਾਡੀ ਮੀਟਿੰਗ ਵੀ ਹੋਈ ਸੀ ਇਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਨਹੀਂ ਦਿਵਾਇਆ ਸੀ ਜਿਵੇਂ ਕਿ ਅਸੀਂ ਕੋਈ ਕੇਸੇ ਵੀ ਚੀਜ਼ ਦੀ ਮੈਂ ਇਹ ਨਹੀਂ ਕਹਿੰਦਾ ਕਿ ਉਹ ਬਹੁਤ ਵੱਡੀ ਸਟੇਟਮੈਂਟ ਹੋ ਜੂਗੀ ਜੇ ਮੈਂ ਇਹ ਕਹਿਦਾ ਤੁਹਾਡੇ ਵੀ ਅਸੀਂ ਨੂੰ ਜੜਾ ਤੋਂ ਪੜਦਾ ਪਰ ਇਹਦੇ ਤੇ ਅਸੀਂ ਡੈਂਟ ਪਾਵਾਂਗੇ ਔਰ ਚੰਗਾ ਵੱਡਾ ਡੈਂਟ ਪਾਵਾਂਗੇ ਸਾਡੇ ਸਾਰੇ ਅਫਸਰ ਸਾਰੇ ਸੀਰੀਅਸਲੀ ਫੋਕਸ ਹੋ ਕੇ ਇਸ ਪਿੱਛੇ ਲੱਗੇ ਹੋਏ ਔਰ ਕਿਸੇ ਵੀ ਚੀਜ਼ ਨੂੰ ਜਿਵੇਂ ਟੈਰੋਰਿਜ਼ਮ ਸਿ ਟੈਰੋਰਿਜ਼ਮ ਦੇ ਵਿੱਚ ਆਪਾਂ ਵੇਦੇ ਰਹੇ ਤੁਸੀਂ ਵੀ ਫੇਸ ਕੀਤਾ ਸੀ ਨਹੀਂ ਉਸ ਟੈਰੋਰਿਜ਼ਮ ਦੀ ਲੜਾਈ ਨੂੰ ਵੀ ਲੜਿਆ ਪੰਜਾਬ ਪੁਲਿਸ ਨੇ ਵੀ ਲੜਿਆ ਟੈਰੋਰਿਜ਼ਮ ਦੇ ਵਿੱਚ ਵੀ ਉਦੋਂ ਜਿਹ ਟੈਰੋਰਿਜ਼ਮ ਖਤਮ ਹੋਇਆ ਸੀ ਜਦੋਂ ਲੋਕ ਪੁਲਿਸ ਦੇ ਨਾਲ ਆ ਕੇ ਖੜ ਕੇ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਲੱਗੇ ਸੀਗੇ ਤਾਂ ਜਿਹੜਾ ਪਰਾਂ ਕਰਕੇ ਹੁਰਦੇ ਜਿਹੜੇ ਲੋਕ ਆ ਹੁਣ ਇਸ ਕਰਕੇ ਵੀ ਅਜੇ ਵੀ ਲੋਕਾਂ ਦੇ ਵਹਿਮ ਤੋਂ ਉਹੀ ਇਹ ਦੂਜਾ ਛਿੱਟਾ ਟੈਰੋਰਿਜ਼ਮ ਇਹ ਆ ਗਿਆ ਹੁਣ ਵੀ ਜਿਹੜੇ ਲੋਕ ਆ ਉਹਨਾਂ ਨੂੰ ਜੇ ਅਸੀਂ ਕਿਸੇ ਨੂੰ ਦਾਂਗੇ ਇਨਫੋਰਮੇਸ਼ਨ ਦੇ ਦਾਂਗੇ ਪੁਲਿਸ ਨੂੰ ਜੇ ਸਾਡਾ ਨਸ਼ਰ ਹੋ ਗਿਆ ਵੀ ਅਸੀਂ ਜਿਹੜੀ ਇਨਫੋਰਮੇਸ਼ਨ ਦਿੱਤੀ ਆ ਕੱਲ ਨੂੰ ਉਹ ਸਾਡੇ ਨਾਲ ਕੋਈ ਲੜਾਈ ਝਗੜਾ ਕਰਮ ਜੇ ਸਾਡਾ ਨੁਕਸਾਨ ਕਰ ਦੇਵੇ ਸਾਡੀ ਦੁਸ਼ਮਣੇ ਇਹੋ ਚੀਜ਼ ਟੈਰੋਰਿਜ਼ਮ ਤੇ ਹੋਈ ਸੀ ਲੋਕ ਡਰਨ ਲੱਗੇ ਲੋਕਾਂ ਨੂੰ ਉਹਨੇ ਇਸ ਤਰ੍ਹਾਂ ਪੈਨੀਤ ਕਰ ਲਿਆ ਸੀ ਕਿ ਜਦੋਂ ਵੀ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ ਸੀ ਉਹਦਾ ਨੁਕਸਾਨ ਕੀਤਾ ਜਾਂਦਾ ਸੀ ਅਲਟੀਮੇਟਲੀ ਕੀ ਹੋਇਆ ਇਹ ਰਾਤ ਨੂੰ ਜਿਹੜੇ ਅਤਵਾਦੀ ਸੀਗੇ ਇਹ ਸਾਰੇ ਲੋਕਾਂ ਦੇ ਘਰਾਂ ਚ ਜਾਣ ਲੱਗੇ ਪੈਸੇ ਦੇ ਡੀਨੇ ਆ ਤੇ ਬਹਿਕਾ ਦੇ ਜਾਣ ਲੱਗੇ ਲੋਕਾਂ ਦੀਆਂ ਔਤਾਂ ਦੀਆਂ ਧੀਆਂ ਭੈਣਾਂ ਦੀ ਇਹਨਾਂ ਨੇ ਪਤਾ ਲੁੱਟਿਆ ਲੋਕਾਂ ਦੇ ਪੈਸੇ ਕੋਈ ਲੋਕਾਂ ਦੇ ਪੱਛੇ ਠੱਕੇ ਦੇ ਨਾਲ ਸਾਲਟ ਗਲਚ ਪਾ ਕੇ ਨਾਲ ਲੈ ਜਾਂਦੇ ਕਿ ਤੈਨੂੰ ਬਾਬਾ ਬਣਾਵਾਂ ਸੋ ਉਹੋ ਹੀ ਸਿਸਟਮ ਹੈ ਇਸ ਚੀਜ਼ ਨੂੰ ਪ੍ਰੋਵਾਈਡ ਰਿਵਾਈਵ ਕਰਨਾ ਉਸ ਚੀਜ਼ ਨੂੰ ਉਸ ਪਿਕਚਰ ਨੂੰ ਰਿਵਾਈਵ ਕਰਨਾ ਕਿਉਂਕਿ ਜੀ 89 19 ਵਿੱਚ ਭਰਤੀ ਹੋਇਆ ਜੀ ਉਹਨੇ ਅੱਤਵਾਦ ਦੇ ਵਿੱਚ ਹੀ ਪੈ ਰੱਖਿਆ ਉਸ ਚੀਜ਼ ਨੂੰ ਵੇਖੀਏ ਤੇ ਇਸ ਚੀਜ਼ ਨੂੰ ਵੇਖਿਓ ਫਰੇਮ ਚ ਪੂਰੀ ਸੈੱਟ ਬਹਿ ਰਹੀ ਆ ਬਟ ਜਿੱਦਾਂ ਉਹ ਖਤਮ ਕੀਤਾ ਸੀ ਵੀ ਪੰਜਾਬ ਪੁਲਿਸ ਕਮਿਟਿਡ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਏਜੀਪੀ ਗੌਰਵ ਯਾਦਵ ਜੀ ਅੰਟਾਇਰ ਪੰਜਾਬ ਪੁਲਿਸ ਇਸ ਇਸ ਅਲੰਬਤ ਨੂੰ ਖੱਲ ਪਾਉਣ ਲਈ ਖਤਰੋ ਕਰ ਰਹੀ 3 ਪਰ ਰਾਤ ਮਿਹਨਤ ਕਰ ਰਹੀ ਐਂਡ ਅਸੀਂ ਇੱਥੇ ਤੇ ਬਹੁਤ ਵੱਡਾ ਡੈੱਟ ਪਾ ਸਰ ਜੀ ਕੋਈ ਗੱਲ ਕਰੀ ਤਾਂ ਜਿੱਦਾਂ ਲਾ ਇੱਕੋ ਐਕਸ਼ਨ ਦੇਖਣਾ ਚਾਹੀਦਾ ਸੀ ਸੀ ਜਿਹੜਾ ਇਹ ਪੁਲਿਸ ਵਰਕਿੰਗ ਦਾ ਪਾਰਟ ਹੈਗਾ ਚੈਕਿੰਗ ਕਰਨ ਜਿਹੜਾ ਕੋਈ ਕਸੂਰਵਾਰ ਆ ਪੁਲਿਸ ਅਫਸਰ ਆ ਜਿਹੜੂ ਕੋਈ ਗਲਤੀ ਕਰਦਾ ਉਹਨੂੰ ਸਜ਼ਾ ਦੇਣੀ ਔਰ ਜਾਂ ਉਹਨੂੰ ਸਮਝਾ ਸਮਝੋਣਾ ਉਹਨੂੰ ਨਸੀਹਤ ਦੇਣੀ ਕਿ ਉਹ ਸਹੀ ਟ੍ਰੈਕ ਤੇ ਚੱਲੇ ਔਰ ਸਰਪ੍ਰਾਈਜ਼ ਚੈਕਿੰਗ ਸਟੇਟਿੰਗ ਆ ਉਹ ਜਿਵੇਂ ਟਾਂਡਾ ਵਾ ਬਾਕੀ ਤਾਂ ਅਸੀਂ ਚੱਲਦੇ ਰਹਾਂਗੇ ਜੋ ਜਿਹੜੀਆਂ ਸਰਵਾਈਲਡ ਰਿਜ਼ਲਟਸ ਆ ਅਸਸਮੀਸ ਕੀ ਕਰਦੇ ਆ ਮੈਂ ਵੀ ਮਨੋਕੀਤੀ ਸੀ ਜਦੋਂ ਇੱਥੇ ਆਇਆ ਮੇਰੀ ਪੋਸਟਿੰਗ ਹੋਈ ਉਸ ਤੋਂ ਬਾਅਦ ਮੈਂ ਜਿਹੜਾ ਥਾਣਾ ਵਿਦਿਤੀ ਕੀਤਾ ਔਰ ਇਸ ਤੋਂ ਬਾਅਦ ਮੈਂ ਹੁਣ ਜਿਹੜੀਆਂ ਨੈਕਸਟ ਸਾਡੀ ਪਲੈਨਿੰਗ ਆ ਔਰ ਇੱਕ ਜ਼ਿਲ੍ਹੇ ਦੀ ਕ੍ਰਾਈਮ ਮੀਟਿੰਗ ਜਲੰਧਰ ਰੂਰਲ ਦੀ ਸਾਰੀ ਡਿਟੇਲ ਕ੍ਰਾਈਮ ਮੀਟਿੰਗ ਅਸੀਂ ਕਰਨ ਜਾ ਰਹੇ ਆ ਮੈਂ ਤਾਂ ਕਿ ਜਿਹੜੀ ਪਟੈਂਸੀ ਹੈਗੀ ਆ ਮਗਰ ਉਹਦੇ ਚ ਡਾਇਰੈਕਸ਼ਨਰ ਦੇ ਕੇ ਸੇਧ ਦੇ ਕੇ ਉਹਨਾਂ ਨੂੰ ਐਜੂਕੇਟ ਕਰਕੇ ਸਾਡੇ ਜੀਓ ਐਸਐਚਯੂਸ ਨੂੰ ਪ੍ਰੋਪਰ ਡਾਇਰੈਕਸ਼ਨਾਂ ਦੇ ਕੇ ਜਿੰਨੀਆਂ ਕੰਪਲੇਨਸਾਂ ਤਫਤੀਸ਼ਾਂ ਲੰਬਤ ਨੇ ਸਾਲ ਤੋਂ ਉੱਪਰ ਜਿਹੜਾ ਹੈਗਾ ਉਹਨਾਂ ਦੀ ਡਿਸਪੋਜ਼ਲ ਕੀਤੀ ਜਾਵੇ ਤਾਂ ਕਿ ਜਿਹੜੇ ਲੋਕ ਉਹਨਾਂ ਮੁਕਦਮਿਆਂ ਦੇ ਮਧਾ ਹੀ ਨੇ ਉਹਨਾਂ ਨੂੰ ਇਨਸਾਫ ਮਿਲ ਸਕੇ ਕਸੂਰਵਾਰ ਨੂੰ ਸਜ਼ਾ ਮਿਲ ਸਕੇ ਇਦਾਂ ਹੀ ਇੱਕ ਜਿਹੜਾ ਹੈਗਾ ਪੁਲਿਸ ਪੇਸ਼ੈਂਟ ਜਿਵੇਂ ਸਾਡੀਆਂ ਨੂੰ ਸਾਲ ਦੇ ਵਿੱਚ ਦੋ ਵਾਰ ਇੱਕ ਦਸਤਾਨ ਅਪਸੰਦੇ ਫਾਰਮਲ ਇਨਸਪੈਕਸ਼ਨ ਕਰਕੇ ਜਾਂ ਇੰਨੀ ਸ਼ਮਾਈ 31 ਸਈ ਤੱਕ ਫਿਰ ਇੱਕ ਥਾਣੇ ਦੀ ਮੈਂ ਫਾਰਮਲ ਇਨਸਪੈਕਸ਼ਨ ਵੀ ਅਰੇਂਜ ਕਰਨੀ ਯਾਦ ਹੈ ਕੀਪਰ ਫਤੂ ਬੱਚਾ ਅਖੜਾ ਜਿੱਥੇ ਜਿਆਦਾ ਪੋਟੈਂਸ਼ੀਅਲ ਜਿਆਦਾ ਹੋ ਇਦਾਂ ਹੀ ਇੱਕ ਡੀਪੀਓ ਦੀ ਜਿਹੜਾ ਡਿਸਟ੍ਰਿਕਟ ਦਾ ਅਫਸਰ ਹੈ ਜਿਹੜਾ ਐਸਐਸਪੀ ਐਫੀ ਹੈ ਬਾਕੀ ਹੋਰ ਸਾਰੇ ਐਗਜ਼ੀਕਿਟਿਵ ਜਿੱਥੇ ਅਫਸਰ ਹੁੰਦੇ ਆ ਉਹਨਾਂ ਦੀ ਜਿਹੜੀ ਹੈ ਸਾਰੀਆਂ ਮਤਾਂ ਦੀ ਸਾਰੇ ਉਨਾ ਸੈਕਸ਼ਨਸ ਦੀ ਜਿਹੜੀ ਹੈ ਜਿਹਨੂੰ ਸਪੈਕਟਿਮਾ ਕੀਤੀ ਜਾਊਗੀ ਸੋ ਇਹ ਰੂਟੀਨ ਕੋਰਸ ਹੈਗਾ ਵਾ ਔਰ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਅਸੀਂ ਕੰਮ ਕਰਾਂਗੇ ਇਸ ਤੱਕ ਦੇ ਨਾਲ ਇੱਕ ਡਾਇਰੈਕਸ਼ਨ ਦੇ ਨਾਲ ਇੱਕ ਸਟਰੈਟਜੀ ਦੇ ਨਾਲ ਟੀਮਵਰਕ ਵਧਾ ਕੇ ਪਰ ਡੈਫੀਨੇਟਲੀ ਚੰਗੇ ਰਿਜ਼ਲਟ ਸਰ ਜਦੋਂ ਕੋਈ ਜੈਲ ਤੋਂ ਫੜਿਆ ਜਾਂਦਾ ਬਾਹਰ ਆ ਕੇ ਤਾਂ ਇਹੀ ਕਹਿੰਦਾ ਕਿ ਜੇਲ ਦੇ ਅੰਦਰ ਸਭ ਕੁਝ ਮਿਲ ਗਿਆ ਉਹ ਬਾਹਰ ਆ ਕੇ ਸਮਾਗੇ ਡਬਲ ਵੇਚਣਾ ਸ਼ੁਰੂ ਕਰ ਦਿੰਦਾ ਦੇਖੋ ਮੈਂ ਇਸ ਤਰ੍ਹਾਂ ਦੇ ਨਾਲ ਤੁਹਾਡੀ ਚਲ ਦਿੰਦਾ ਜੇਲ ਦੇ ਵਿੱਚ ਕਾਫੀ ਜਿਨੇੜੀਆਂ ਤਰਮਨੋਂ ਸਭ ਵੱਖ-ਵੱਖ ਜਿਹੜੀ ਮੋਡਸ ਬ੍ਰੈਂਡੀ ਦੇ ਨਾਲ ਉਹ ਕ੍ਰਾਈਮ ਹੋ ਜਾਂ ਕਰੋ ਅੰਜਾਮ ਤੇਰੀ ਦੀ ਸਪੈਸ਼ਲੀ ਮੋਬਾਈਲ ਨਾ ਵਗੈਰਾ ਉਹਦੇ ਲਈ ਵੀ ਬੜੀ ਵਧੀਆ ਸਟ੍ਰੈਟਜੀ ਪੰਜਾਬ ਸਰਕਾਰ ਫਾਰਮੂਲੇਟ ਕਰਨ ਜਾ ਰਹੀ ਹੈ ਕਿ ਆਕੜਾ ਲੱਗ ਰਹੇ ਆ ਔਰ ਨਵੇਂ ਸਕੈਦਰਸ ਲੱਗ ਰਹੇ ਆ ਔਰ ਜਿੱਥੇ ਜਿੱਥੇ ਕੀ ਹੈਗਾ ਜਿਵੇਂ ਪਠੰਡਾ ਸਕਿਉਰਿਟੀ ਜੇਲ ਹੈਗੀ ਉਥੇ ਅੰਦਰ ਇਹਦੇ ਜੈਮਰਸ ਵੀ ਹੈਗੇ ਨੇ ਤਾਂ ਕਿ ਉਹਦੇ ਹੱਥੋਂ ਮੋਬਾਈਲ ਚੱਲਦਾ ਹੀ ਨਹੀਂ ਹੈਗਾ ਔਰ ਜਿੱਥੇ ਵੀ ਉਥੇ ਕੋਈ ਗੈਂਗਸਟਰ ਜਾਂ ਹੋਰ ਇੱਕੋ ਜਿਹਾ ਸਮੁੰਦਰ ਨੂੰ ਪਠੰਡਾ ਜੇਲ ਤੇ ਛੁੱਟੇ ਜਾਂਦਾ ਉਹਦਾ ਚੀਕਾ ਨਿਕਲ ਜਾਂਦਾ ਹੈ ਉਹ ਕਿਉਂ ਨਾ ਨੂੰ ਇਹ ਚੀਜ਼ ਦੀ ਕੋਈ ਨਹੀਂ ਮਿਲਦੀ ਪਰ ਹਰ ਚੀਜ਼ ਦਾ ਅਨੀਸ਼ਲੀ ਸਟਾਰਟ ਹੁੰਦਾ ਇੱਕ ਜਗ੍ਹਾ ਤੋਂ ਸਟਾਰਟ ਹੋ ਕੇ ਤੇ ਚੰਗੇ ਰਿਜ਼ਲਟਸ ਆ ਰਹੇ ਆ ਉਹ ਅਗਲੀਆਂ ਜਿਲ੍ਹਿਆਂ ਚ ਵੀ ਇੰਪਲੀਮੈਂਟ ਹੋ ਗਏ ਸਰਟਾਣਾ ਦੇ ਚਾਰ ਕਿਸੇ ਅਗਰੇਫਤਾਰੀ ਹੋ ਇਸ ਨੂੰ ਮਿਲਿਆ ਕਿ ਕਿਸਾਰ ਦਾ ਮੇਨ ਲਾਈਨ ਕਾਊਂਟ ਹੈ ਜਿਹੜਾ ਪਾਰਟ ਆਫ ਅ ਇੰਟਰੋਗੇਸ਼ਨਸ ਹੈ ਜੀ ਸਾਡੇ ਸਾਰੀਆਂ ਇੰਟਰੋਗੇਸ਼ਨਸ ਦੇ ਵਿੱਚ ਜਦੋਂ ਅਸੀਂ ਬੈਕਵਰਡ ਲਿੰਕ ਨੂੰ ਜੋੜਦੇ ਆ ਜਿ세 ਵੀ ਭਾਵੇਂ ਜਿੱਥੇ ਵੀ ਕਮਰਸ਼ਲ ਕੁਆਂਟੀਟੀ ਦੀ ਜਦੋਂ ਵੀ ਹੈਕਲੀਅਰ ਰਿਕਵਰੀ ਹੁੰਦੀ ਹੈ ਉਹਦੇ ਬੈਕਵਰਡ ਲਿੰਕ ਤੇ ਜਾਇਆ ਜਾਂਦਾ ਹੈ ਪਰ ਬੈਕਵਰਡ ਲਿੰਕ ਤੇ ਜਾ ਕੇ ਜਿਹੜਾ ਉਹਦਾ ਰੂਟ ਹੁੰਦਾ ਬੇਸ਼ੱਕ ਉਹ ਰਾਜਸਥਾਨ ਦਾ ਐਮਪੀਏ ਦਾ ਹੋਰ ਕਿਤੇ ਵੀ ਹੈਗਾ ਉਹਦੇ ਮਗਰ ਜਾ ਕੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਪੇ ਹੋਰ ਕਵਰੇਜ ਹੋਣਾ ਉਹ ਸਰਜਨ ਨਾਲ ਨਾਲ ਸਰ ਕੰਗਾ ਦੇ ਵਿੱਚ ਤੁਹਾਡੇ ਵੱਲੋਂ ਫੜਾਈ ਨਹੀਂ ਜਾਂਦੀ ਕਿ ਇਹ ਇੰਡੀਆ ਦਾ ਰਿਚੀ ਪ੍ਰਕਿਰਿਆ ਹੁੰਦਾ ਹੈ ਇਹ ਅਸਲ ਤੋਂ ਲੇਟ ਨਾਈਟ ਬਕਰ ਆਪਣੇ ਡੂਟ ਦੇ ਤਰਾਹ ਦੇ ਤੁਸੀਂ ਮੈਨੂੰ ਲੱਗਦਾ ਬਹੁਤ ਭਰ ਲੱਗਦਾ ਨਹੀਂ ਕੋਈ ਬੁਰੀ ਰਹਿਤ ਦੇਣੀ ਇਸ ਨਰਮ ਰੂਹ ਤੇ ਨਹੀਂ ਐਸ ਐਚਓ ਦੇ ਨਾਲ ਇੱਕ ਕੰਡੀਸ਼ਨਲ ਐਸ ਐਚਓ ਵੀ ਬਣਦਾ ਹੈ ਪਰ ਉਹ ਅਡੀਸ਼ਨਲ ਐਸ ਐਚਓ ਜਿਉਂ ਐਸ ਐਚਓ ਆਪ ਬਾਹਰ ਸੀਗਾ ਤੇ 8 ਵਜੇ ਦੀ ਜਿੰਟੀ ਦਾ ਕੋਈ ਅਜੇ ਤੱਕ ਕੰਮ ਨਹੀਂ ਹੋਣਾ ਔਰ ਅਡੀਸ਼ਨਲ ਐਸ ਐਚਓ ਹਾ ਜਿਹੜਾ ਹੋਣਾ ਚਾਹੀਦਾ ਉਹ ਕਪੂਰ ਥੱਲੇ ਪਰਿਆ ਫਿਰਦਾ ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਕੋਈ ਸਾਡੇ ਖੁਸ਼ੀ ਨਹੀਂ ਹੁੰਦੀ ਸਾਡੇ ਮਤਨ ਤੇ ਇਈ ਗੱਲ ਮੈਟ ਵਿੱਚ ਜਿਉ ਹੁੰਦੀਆਂ ਵਾ ਜਿਹੜਾ ਇੱਕ ਡਿਸਪਲਿਨ ਹੁੰਦਾ ਜਿਹੜੇ ਕੌਂਟਰਸ ਭੇਜੇ ਜਾਂਦੇ ਉਹਨਾਂ ਦੇ ਕੰਪਲੈਂਸ ਕਰਾਉਣੀ ਵੀ ਸਾਡਾ ਫਰਜ਼ ਬਣਦਾ ਇਹ ਨਹੀਂ ਅਸੀਂ ਹੁਕਮ ਕਰਤਾ ਬਾਅਦ ਮਗਰ ਜਾ ਕੇ ਚੈੱਕ ਇਹ ਨਾ ਕਰੀਏ ਔਰ ਜੋ ਵੀ ਹੈਗਾ ਪਬਲਿਕ ਇੰਟਰਸਟ ਦੇ ਵਿੱਚ ਸਰੀ ਕਿੰਨਾ ਉਸ ਕਟਾਖਰਾਨਿਆਂ ਦੇ ਵਿੱਚ ਇਹ ਵੀ ਕਿਤੇ ਨਾ ਕਿਸੇ ਕੰਮ ਦੇ ਵਿੱਚ ਜਿਹੜਾ ਨਾ ਪੈਂਡ ਦਾ ਕੰਮ ਕਰ ਰਿਹਾ ਹੈ ਨਫਰੀ ਨਫਰੀਆਂ ਦੀ ਜਿਹੜੀ ਹੈਗੀ ਹੈ ਇਹਦੇ ਵਾਸਤੇ ਵੀ ਅਸੀਂ ਪ੍ਰੋਪਰ ਇੱਕ ਪ੍ਰੋਸੀਜਰ ਅਪਲਾਈ ਕਰ ਰਹੇ ਹਾਂ ਕਈ ਜਗ੍ਹਾ ਤੇ ਛੱਡਿਆਂ ਨੂੰ ਸੈਸਰਲੀ ਗਾਰਡਾ ਹੁੰਦਿਆ ਨੇ ਜਿਵੇਂ ਆਹ ਲਾੜੋ ਤੁਸੀਂ ਇੱਥੇ ਈ.ਯੂ.ਐਮ ਗਾਰਡ ਲਾਕੇ ਡੀ.ਸੀ ਦਫਤਰ ਉੱਥੇ ਸਾਹਮਣੇ ਦੁਕਾਨ ਤੇ ਹੈ ਗਾ ਜੀ ਅਸਲ ਮਾਲ ਖਾਨਾ ਅੱਥੇ ਹੈ ਉੱਥੇ ਇੱਕ ਦਾਖਲਾ ਸੋਅਸੀਏ ਕਿ ਸਾਰੀ ਪਲੈਨਿੰਗ ਕਰਕੇ ਮੈਂ ਆਪੇ ਐਸ.ਐਸ.ਪੀ ਨੂੰ ਕਿਹਾ ਕਿ ਜਿਹੜੀਆਂ ਸੰਨ ਸੈਸਰਲੀ ਗਾਰਡਾ ਨੇ ਇਹਨਾਂ ਨੂੰ ਬੁੜਾ ਕਰਨਾ ਚਾਹੀਦਾ ਹੈ ਕਿਹੜੇ ਥਾਣੇ ਵੱਡੇ ਆ ਸਾਡੇ ਜਿੱਥੇ 100 ਤੋਂ ਉੱਪਰ ਮਕਦਮੇ ਆ ਜਿੱਥੇ 200 ਤੋਂ ਉੱਪਰ ਮਕਦਮੇ ਜਾਂ 300 ਤੋਂ ਉੱਪਰ ਜਿੱਥੇ ਰਜਿਸਟ੍ਰੇਸ਼ਨ ਵੱਧ ਹੈਗੀ ਆ ਉੱਥੇ ਨਫਰੀ ਉਸ ਮੁਤਾਬਕ ਕਰ ਦੋ ਜਿਵੇਂ ਤਲਵਾੜਾ ਥਾਣਾ ਲਾ ਲਓ ਤੁਸੀਂ ਉੱਥੇ ਰਜਿਸਟ੍ਰੇਸ਼ਨ ਬਹੁਤ ਥੋੜੀ ਹੋਊਗੀ ਮਾਲਪੁਰ ਥਾਣੇ ਦੇ ਨਾਲ ਸੋ ਉੱਥੇ ਨਫਰੀ ਮਾਲਪੁਰ ਜਿਆਦੀ ਚਾਹੀਦੀ ਆ ਤਲਵਾੜੇ ਘੱਟ ਸੋ ਇਹ ਜਿਹੜੀ ਇਹਨੂੰ ਸਿੰਕਰੋਨਾਈਜ਼ ਕਰਨਾ ਪੈਣਾ ਵਾ ਤੇ ਇਹ ਸਾਰੇ ਆਪਣੇ ਲੈਵਲ ਤੇ ਕਰਕੇ ਔਰ ਪਿਛਲੇ ਦਿਨ ਹੀ ਤੁਹਾਨੂੰ ਪਤਾ ਟਰਾਂਸਫਰਸ ਕੀਤੀਆਂ ਵੀ ਨੇ ਸੋ ਸਪੀਸ਼ਾਰਪੁਰ ਨੇ ਵੀ ਕਾਫੀ ਟਰਾਂਸਫਰਸ ਕਰਕੇ ਇਹ ਸੀਨ ਨੂੰ ਕੀਤਾ ਔਰ ਬਾਕੀ ਜਿਹੜੀਆਂ ਜਿਹੜੀਆਂ ਨਨੈਸੈਂਸ਼ੀਅਲ ਪੋਸਟਾਂ ਦੇ ਉੱਤੇ ਜਾਂ ਡੀਪੀਓਸ ਦੇ ਵਿੱਚ ਕੋਈ ਕਾਠ ਮਾਰ ਕੇ ਬੈਠਾ ਜਾਂ ਪ੍ਰਾਣੇ ਮਿਟੇ ਉਹ ਵੀ ਕੱਢ ਕੁੱਢ ਕੇ ਅਸੀਂ ਥਾਣਿਆਂ 'ਚ ਭੇਜਦੇ ਆਂ ਔਰ ਇਹ ਵੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀਆਂ ਲੇਡੀ ਸਾਫ ਉਹ ਅਫਸਰਾਂ ਦੇ ਨਾਲ ਕੰਪਿਊਟਰ অপারেਟਰ ਜਾਂ ਨੈਬ ਰੀਡਰ ਦੇ ਤੌਰ ਤੇ ਕੰਮ ਕਰਨ ਜਿਹੜੇ ਯੰਗ ਮੁੰਡੇ ਉਹ ਥਾਣਿਆਂ 'ਚ ਰਹਣ ਤਾਂ ਕਿ ਭੱਜ ਨੱਠ ਵਾਲਾ ਕੰਮ ਨਾ ਹੋ ਸਕੇ ਤੁਸੀਂ ਇਸ ਤਰ੍ਹਾਂ ਦੀ ਗੱਲ ਵੀ ਇਸ ਤਰ੍ਹਾਂ ਦੀ ਗੱਲ ਵੀ ਚਾਹੁੰਦੇ ਪਰ ਅੱਜ ਜੇ ਪੰਜਾਬ ਦੀ ਗੱਲ ਕਰੀਏ ਤਾਂ ਜਿੱਥੇ ਨਸ਼ਾ ਹੈ ਉੱਥੇ ਇਲੀਗਲ ਵੈਪਨ ਇੱਕ ਬਹੁਤ ਡੀਸ ਨਸ਼ਾ ਬੰਦਾ ਜਾ ਰਿਹਾ ਹੈ ਆਏ ਦਿਨ ਕੋਈ ਅਜਿਹਾ ਦਿਨ ਨਹੀਂ ਜਾਂਦਾ ਇਲੀਗਲ ਵੈਪਨ ਪੰਜਾਬ ਦੇ ਵਿੱਚ ਕੋਈ ਨਾ ਹੋ ਰਿਹਾ ਪਰ ਇਲੀਗਲ ਵੈਪਨ ਵਾਲੇ ਕੋਈ ਇਹ ਇਲਲੀਗਲ ਵੈਪਨਸ ਜਿਹੜੇ ਹਨ ਇਹ ਮੱਧ ਪ੍ਰਦੇਸ਼ ਤੋਂ ਯੂਪੀ ਦੇ ਵਿੱਚ ਮੁਜ਼ਫਰਪੁਰ ਇੱਥੇ ਆਮ ਇਨਰ ਦੇ ਖੱਡਾ ਪੁਣਾ ਦੇ ਵਿੱਚ ਫੈਕਟਰੀ ਹੁੱਕੀਆਂ ਲਾ ਕੇ ਬਣਾਈ ਜਾਂਦੇ ਅਸੀਂ ਜਦੋਂ ਪਹਿਲਾ ਵੇਂਦੇ ਹੁੰਦੇ ਹਾਂ 32 ਬੋਰ ਦਾ ਪਿਸਤਲ ਜਾਂ 30 ਬੋਰ ਦਾ ਪਿਸਤਲ ਪਾਕਿਸਤਾਨ ਤੋਂ ਤੇ ਆਉਂਦਾ ਹੈ ਸਾਡੇ ਮੁਲਕ 'ਚ ਘੱਟ ਬਣਦਾ ਹੈ ਉਪੀਆ ਪੀ ਜਿਹੜਾ ਬਾਰਾ ਮੋਰ ਦਾ ਜਿਹੜਾ ਕੋਪੜਾ ਕਹੇ ਦਿੰਦੇ ਆਪਾਂ ਨੂੰ ਕੇਸੀ ਪਿਸਤੌਲ ਇਹ ਬਣਦੀ ਛੇ ਸਾਡੇ ਮਾੜੇ ਮੋਟੇ ਇੱਥੇ ਰਾਵਲਪਿੰਡੀ ਲੱਗੇ ਵੀ ਇੱਕ ਛੱਡਾ ਮੁਸਲਮਾਨ ਉਹ ਹੀ ਬਣਾਉਂਦਾ ਹੁੰਦਾ ਸੀ ਉਹ ਪੜਿਆ ਗਿਆ ਸੀ ਫੈਕਟਰੀ ਬਣੀ ਕੇ ਇਹ ਸਾਰੇ ਜਿਹੜੇ ਹੁਣ ਵੈਪਨਸ ਆ ਇਹ ਇੱਥੇ ਜਿਹੜੇ ਲੱਗੇ ਆ ਇਹਨਾਂ ਦੀ ਮੁਹੰਮਦ ਜੱਲ ਜਿਹੜੀ ਜਾ ਐਮ ਪੀ ਆ ਇੱਥੇ ਕਾਫੀ ਜਾ ਕੇ ਪੀਸ ਨੇ ਪੰਜਾਬ ਪੁਲਿਸ ਨੂੰ ਜਾ ਕੇ ਉਹਨਾਂ ਦੀਆਂ ਫੈਕਟਰੀਆਂ ਉਨ੍ਹਾਂ ਦੀਆਂ ਹੱਥ ਫੋਰ ਜਨਰੇਟ ਕਰਦੇ ਕਿ ਕੁੱਪੜਾਉਂਦੇ ਆ ਉੱਥੋਂ ਕੱਟ ਨਹੀਂ ਜਾ ਕੇ ਪੜੇ। ਉਹ ਵੈਪਨ ਜਿੰਨੇ ਜਿੰਨੇ ਨਜਾਇਜ਼ ਵੈਪਨ ਆ ਪੰਜ ਸੌ ਰੁਪਏ ਕੋ ਨਹੀਂ ਕਹਿ ਸਕਦੇ ਜਿਹੜੇ ਨਜਾਇਜ਼ ਵੈਪਨ ਨਹੀਂ ਹੈਗੇ। ਬਟ ਆਪਾਂ ਨੂੰ ਆਪਦੇ ਯੂਜ਼ ਨੂੰ ਇਸ ਪੱਖੇ ਕਰਨਾ ਚਾਹੀਦਾ ਕਿ ਸ਼ੌਕੀਆ ਇਹ ਤੁਹਾਡਾ ਰਸਤ ਨਹੀਂ ਮਿਲਦਾ ਉੱਥੋਂ ਜਾ ਕੇ 20-25 ਹਜ਼ਾਰ ਰੁਪਏ ਖਰਚ ਕੇ ਇਹੋ ਜਿਹਾ ਨਜਾਇਜ਼ ਵੈਪਨ ਜਿਹੜਾ ਵੀ ਛੇਤੀ ਮਾਰ ਨੂੰ ਆਪਦੀ ਦੱਬ ਚ ਪਾਈ ਕਰਨਾ ਇਹ ਜਿਹੜਾ ਵੈਪਰ ਆ ਜਿਹੜਾ ਮਾੜਾ ਹੁੰਦਾ ਜਿਹੜਾ ਵੈਪਰ ਮਾੜਾ ਹੁੰਦਾ ਵਾ ਜਿਹੜਾ ਕਲਚਰ ਆ ਵਾ ਮਨ ਨੂੰ ਲੌਂਗੜ ਕਰਾਈ ਬਹੋੜਾ ਹੀ ਹੁੰਦਾ ਕੋ ਯੂਥ ਨੂੰ ਚਾਹੀਦਾ ਵਾ ਕਿ ਇਹਨਾਂ ਠੀਕਾ ਦੇ ਮਗਰ ਨਾ ਪੈ ਕੇ ਵੈਪਰ ਵਾਲੇ ਕਲਚਰ ਚੋਂ ਬਾਹਰ ਨਿਕਲ ਕੇ ਆਪਣੀ ਚੰਗੀ ਸਿਹਤ ਕਰਕੇ ਚੰਗੀ ਪੜ੍ਹਾਈ ਕਰਕੇ ਸਪੋਰਟਸ ਵਾਲੇ ਪਾਸੇ ਜਾ ਕੇ ਹੁਣ ਕਾਫੀ ਸਪੋਰਟਸ ਇਵੈਂਟਸ ਵੀ ਅਸੀਂ ਆਰਗੇਨਾਈਜ਼ ਕੀਤੀਆਂ ਉਹ ਸਿਰਫ ਇਹ ਕਰਕੇ ਵੀ ਯੂਥ ਨੂੰ ਦੂਜੇ ਪਾਸੇ ਨੂੰ ਧਿਆਨ ਲਵਾ ਕੇ ਉਹਨਾਂ ਨੂੰ ਏਸੀ ਦੇ ਵਿੱਚ ਜਿਹੜੀਆਂ ਵੱਖ-ਵੱਖ ਸਪੋਰਟਸ ਕਰਵਾਈਆਂ ਗਈਆਂ ਮਗਰੋਂ ਨਾਮ ਵੀ ਦਿੱਤੇ ਗਏ ਸਰਟੀਫਿਕੇਟਸ ਵੀ ਦਿੱਤੇ ਗਏ ਯੂਥ ਨੂੰ ਸੋ ਆਹ ਵੀ ਜਿਹੜਾ ਹੈਗਾ ਮੈਂ ਆਪਣੇ ਵੱਲੋਂ ਵੀ ਜਿਵੇਂ ਮੇਰੇ ਕੋਲ ਸੀਸੀ ਕਲਾਸ 2 ਕਮੈਂਡੇਸ਼ਨ 2 ਮੈਂ ਦੇ ਸਕਦਾ ਜਿਹੜੇ ਅੱਗੇ ਆਰਗੇਨਾਈਜ਼ ਕਰਨਗੇ ਅਸਤੀਸ਼ਾ ਪਰ ਵੀ ਆਰਗੇਨਾਈਜ਼ ਕਰ ਰਹੇ ਹਿਮੰਦਰ ਦਿਹਾਤੀ ਕਰ ਰਹੇ ਕਪੂਰ ਥੰਨਾ ਵੀ ਕਰ ਰਹੇ ਤਾਂ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਵੀ ਕਮੈਂਡੇਸ਼ਨ ਸਰਟੀਫਿਕੇਟਸ ਤਾਂਗੇ ਆਕੇ ਜੇ ਉਹਨਾਂ ਨੂੰ ਸਰਕਾਰੀ ਸਰਟੀਫਿਕੇਟ ਬੱਚਿਆਂ ਨੂੰ ਯੂਟੂਬ ਨੂੰ ਮਿਲੂਗਾ ਕਿਸੇ ਕੰਮ ਵਾਸਤੇ ਉਹ ਕਮਿਟਮੈਂਟ ਹੋ ਗਈ ਵੀ ਉਹਦਾ ਵਾਸਤੇ ਵੀ ਆ ਚੀਜ਼ ਜਿਹੜੀ ਹੈਗੀ ਆ ਜਿਹੜੀ ਮੈਨੂੰ ਅੱਜ ਮਿਲੀ ਆ ਐਸਐਸਪੀ ਸਾਹਿਬ ਤੋਂ ਜਾਂ ਡੀਆਈਜੀ ਜ਼ਿਲੰਦਰ ਤੋਂ ਜਾਂ ਡੀਜੀਪੀ ਸਾਹਿਬ ਕੋਲ ਅਸੀਂ ਲੈ ਕੇ ਕੋਈ ਐਪਰੀਸ਼ੀਏਸ਼ਨ ਲੈਟਰ ਲੈ ਕੇ ਦੇਣਾ ਜਿਹੜੇ ਯੂਟੂਬ ਨੂੰ ਉਹਨਾਂ ਨੂੰ ਇਹਦੇ ਨਾਲ ਮੋਟੀਵੇਸ਼ਨ ਮਿਲੂਗਾ ਐਂਡ ਅਸੀਂ ਇਹਨੂੰ ਜਲਦੀ ਕਰਾਂਗੇ ਕਿ ਨਸ਼ਿਆਂ ਨੂੰ ਲੈ ਕੇ ਨਕਾ